ਭਾਜੀ, ਕੋਈ ਗੱਲਬਾਤ ਨਹੀਂ, ਅਸੀਂ ਆਪਣੇ ਘਰ ਬੈਠੇ ਹਾਂ, ਰੋਟੀ ਬਣ ਰਹੀ ਹੈ, ਮਾਤਾ ਰੋਟੀ ਬਣਾ ਰਹੀ ਹੈ, ਅਸੀਂ ਆਪਣੇ ਦੂਜੇ ਘਰ ਬੈਠੇ ਹੈਗੇ, ਦੋਨੋਂ ਭਰਾ ਇਕੱਠੇ ਬੈਠੇ ਹਾਂ।
ਕਿ ਜਿਹੜਾ ਇੰਨਾ ਵਿਵਾਦ
ਰੋਲੇ ਦੀ ਆਵਾਜ਼ ਆਈ, ਬਾਹਰ ਆਏ, ਇੱਟਾਂ ਵੱਜਣੀਆਂ ਸ਼ੁਰੂ ਕਰ ਦਿੱਤੀਆਂ। ਇਹ ਮਿੱਠਾ, ਵੀਰੂ, ਅੰਸ਼ ਜੋ ਵੀ ਹੈਗੇ ਸਾਰੇ ਅਣਪਛਾਤੇ ਬਾਕੀ ਹੈਗੇ, ਸਾਰੇ ਮੁੰਡੇ ਉੱਧਰ ਦੇ ਹੀ ਹੈਗੇ ਆ, ਇਹਨਾਂ ਗੜੇ ਕਲੋਨੀ ਦੇ ਹੀ ਹੈ, ਗੜੇ ਦੇ ਫੱਗੂ ਮਹੱਲੇ ਦੇ ਸਾਰੇ ਹੀ ਹੈ।
ਜੀ। ਹੂੰ ਹੂੰ
ਇਹਨਾਂ ਨੇ ਤਿੰਨ ਵਾਰੀ ਸਾਡੇ ਤੇ ਵਾਰ ਕੀਤਾ ਜੀ, ਤਿੰਨ ਵਾਰੀ ਪੁਲਿਸ ਨੂੰ ਕਹਿ ਗਏ ਆ, ਪੁਲਿਸ ਨੇ ਸਾਡਾ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਸਾਡਾ ਘਾਟਾ ਹੋ ਜਾਣਾ, ਸਾਡਾ ਬੰਦਾ ਚੱਲ ਜਾਣਾ, ਸਾਨੂੰ ਕੋਈ ਇੱਕ ਮਰ ਜਾਏਗਾ ਸਾਡੇ ਚੋਂ, ਨਹੀਂ ਸੁਣਵਾਈ ਕੀਤੀ ਪੁਲਿਸ ਨੇ ਵੀ ਸਾਡੀ।
ਜੀ।
ਪੁਲਿਸ ਦੀ ਸੁਣਵਾਈ ਦੀ ਲਾਪਰਵਾਹੀ, ਅੱਜ ਮੇਰਾ ਭਰਾ ਚਲਾ ਗਿਆ।
ਕੀ ਆ ਤੁਹਾਡੇ ਭਰਾ ਦਾ ਨਾਮ?
ਭਰਾ ਦਾ ਨਾਮ ਕੁਸ਼।
ਕਿੰਨੀ ਉਮਰ ਹੈ ਤੁਹਾਡੇ ਬ੍ਰਦਰ ਦੀ?
ਛੱਤੀ ਸਾਲ।
ਕੀ ਕੰਮ ਕਰਦੇ ਨੇ?
ਡਰਾਈਵਰੀ ਕਰਦਾ ਸੀ।
ਹੂੰ ਤੇ ਹੁਣ ਉਹਨਾਂ ਦੀ ਡੈਥ ਹੋ ਚੁੱਕੀ ਹੈ?
ਹੁਣ ਉਹਨਾਂ ਦੀ ਡੈਥ ਹੋ ਚੁੱਕੀ।
ਤੁਹਾਡੇ ਤੇ ਵੀ ਹਮਲਾ ਕੀਤਾ, ਖੂਨ ਨਾਲ ਤੁਸੀਂ ਵੀ ਲਥਵੇ।
ਮੇਰੇ ਤੇ ਵੀ ਹਮਲਾ ਕੀਤਾ, ਮੇਰੇ ਸਿਰ ਤੇ ਮਾਰਿਆ, ਉਂਗਲ ਤੇ ਮਾਰਿਆ, ਦਾਤ ਮਾਰੇ, ਛੁਰੀਆਂ ਮਾਰੀਆਂ।
ਹੂੰ ਕੀ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੀ ਹੈ ਭਾਜੀ?
ਭਾਜੀ, ਕੋਈ ਪੁਰਾਣੀ ਰੰਜਿਸ਼ ਨਹੀਂ ਹੈ। ਇਹ ਉਹਦੀ ਮਾਂ ਹੈਗੀ ਸੀਮਾ, ਉਹ ਚਲਾਉਂਦੀ ਹੈ ਧੰਦਾ, ਧੰਦਾ ਕਰਦੀ ਹੈ, ਨਾਲੇ ਸਮਾਨ ਲਗਾਉਂਦੇ, ਚਿੱਟੇ ਦਾ ਵਪਾਰ ਕਰਦੇ ਨੇ।
ਹੂੰ
ਆਹ ਸਾਡਾ ਕੋਈ ਲੈਣ ਦੇਣ ਨਹੀਂ। ਅਸੀਂ ਇਹਨਾਂ ਨੂੰ ਕਿਹਾ ਤੋਂ ਪਹਿਲੇ ਵੀ ਕਈ ਰਾਜੀਨਾਮੇ ਹੋਏ, ਉਹਦੇ ਵਿੱਚ ਵੀ ਅਸੀਂ ਕਹਿ ਚੁੱਕੇ ਹਾਂ।
ਹੂੰ
ਉਹਦਾ ਘਰ ਵਾਲਾ ਮਰ ਗਿਆ, ਉਹਦੀ ਬਿਮਾਰੀ ਕਰਕੇ ਮਰ ਗਿਆ, ਉਹਦਾ ਵੀ ਬਲੇਮ ਸਾਡੇ ਤੇ ਹੀ ਲਾਉਂਦੀ ਰਹੀ ਹੈ। ਉਹ ਜਨਾਨੀ ਬਹੁਤ ਹੀ ਕਰੈਕਟਰਲੈਸ ਲੇਡੀ ਹੈ, ਧੰਦਾ ਕਰਦੀ ਹੈ, ਆਪਣੀ ਕੁੜੀਆਂ ਦਾ ਵੀ ਕਿਰਾਇਆ ਆਪ ਵੀ ਕਰਦੀ ਹੈ, ਹਜੇ ਤੱਕ ਕਰਦੀ ਹੈ, ਤੇ ਉਹਨੇ ਮੇਰਾ ਭਰਾ ਮਾਰ ਦਿੱਤਾ ਹੈ।
ਹੂੰ ਕਿ ਪੁਲਿਸ ਪਹੁੰਚੀ ਆ ਹੁਣ ਮੌਕੇ ਤੇ?
ਪੁਲਿਸ ਹਲੇ ਪਹੁੰਚੀ ਨਹੀਂ।
ਪੁਲਿਸ ਅਜੇ ਮੌਕੇ ਤੇ ਨਹੀਂ ਪਹੁੰਚੀ, ਪੁਲਿਸ ਉਹਦੇ ਨਹੀਂ ਮੌਕੇ ਤੇ ਪਹੁੰਚੀ।
ਪੁਲਿਸ ਨੂੰ ਫੋਨ ਕਰੀ ਜਾ ਰਹੇ, ਕੋਈ ਵੀ ਨਹੀਂ ਪਹੁੰਚਿਆ।
ਹੂੰ
ਪੁਲਿਸ ਹਸਪੀਟਲ ਨਹੀਂ ਮੌਕੇ ਤੇ ਪਹੁੰਚੀ।
ਪੁਲਿਸ ਦੇ ਸਾਹਮਣੇ ਉਹ ਗਾਲਾਂ ਕੱਢ ਰਹੀ, ਪੁਲਿਸ ਦੇ ਕੋਲ ਉਹਦੀ ਵੀਡੀਓ ਬਣੀ ਹੋਈ ਹੈ, ਪੁਲਿਸ ਤਾਂ ਨਹੀਂ ਕੁਝ ਕਰ ਪਾਈ।
ਅੱਛਾ ਜੀ।
ਜਨਾਨੀ ਹੈ, ਜਨਾਨੀ ਹੈ, ਜਨਾਨੀ ਹੈ, ਜਨਾਨੀ ਹੈ, ਤੇ ਉਹ ਸਾਡੇ ਗਲ ਆ ਕੇ ਪਏਗੀ ਜਾਂ ਕਿਸੇ ਦੇ ਘਰਾਂ ਵੜ ਕੇ ਇੱਟਾਂ ਮਰਵਾਏਗੀ?
ਹੂੰ ਹੂੰ
ਇਹ ਕਾਨੂੰਨ ਹੈ ਸਾਡੇ ਪੰਜਾਬ ਦਾ?
ਤੁਸੀਂ ਹਸਪੀਟਲ ਵੀ ਲੈ ਕੇ ਗਏ, ਹਸਪੀਟਲ ਵਾਲਿਆਂ ਨੇ ਕੀ ਕਿਹਾ?
ਹਸਪੀਟਲ ਵਾਲਿਆਂ ਨੇ ਆਪਣੀ ਪੂਰੀ ਬੈਸਟ ਦਿੱਤਾ ਜੀ, ਬਟ ਉਹ ਪਹਿਲੇ ਹੀ ਸਾਫ਼ ਰੰਗ 'ਚ ਦੇ ਚੁੱਕਾ ਸੀਗਾ।
ਜੀ। ਜੀ।
ਪਰ ਆਪਾਂ ਵੇ ਵੀ ਆਪਣੀ ਆਸ ਨਹੀਂ ਛੱਡੀ ਹੈਗੀ, ਤੇ ਆਪਾਂ ਆਪਣੇ ਬੈਸਟ ਕੀਤਾ ਕਿ ਉਹ ਮੇਰਾ ਸਕਾ ਭਰਾ ਆ, ਛੋਟਾ ਭਰਾ, ਜੋ ਕਿ ਅੱਜ ਨਹੀਂ ਰਿਹਾ।
ਜੀ।
ਭਾਜੀ, ਕੋਈ ਗੱਲਬਾਤ ਨਹੀਂ, ਅਸੀਂ ਆਪਣੇ ਘਰ ਬੈਠੇ ਹਾਂ, ਰੋਟੀ ਬਣ ਰਹੀ ਹੈ, ਮਾਤਾ ਰੋਟੀ ਬਣਾ ਰਹੀ ਹੈ, ਅਸੀਂ ਆਪਣੇ ਦੂਜੇ ਘਰ ਬੈਠੇ ਹੈਗੇ, ਦੋਨੋਂ ਭਰਾ ਇਕੱਠੇ ਬੈਠੇ ਹਾਂ।
ਕਿ ਜਿਹੜਾ ਇੰਨਾ ਵਿਵਾਦ
ਰੋਲੇ ਦੀ ਆਵਾਜ਼ ਆਈ, ਬਾਹਰ ਆਏ, ਇੱਟਾਂ ਵੱਜਣੀਆਂ ਸ਼ੁਰੂ ਕਰ ਦਿੱਤੀਆਂ। ਇਹ ਮਿੱਠਾ, ਵੀਰੂ, ਅੰਸ਼ ਜੋ ਵੀ ਹੈਗੇ ਸਾਰੇ ਅਣਪਛਾਤੇ ਬਾਕੀ ਹੈਗੇ, ਸਾਰੇ ਮੁੰਡੇ ਉੱਧਰ ਦੇ ਹੀ ਹੈਗੇ ਆ, ਇਹਨਾਂ ਗੜੇ ਕਲੋਨੀ ਦੇ ਹੀ ਹੈ, ਗੜੇ ਦੇ ਫੱਗੂ ਮਹੱਲੇ ਦੇ ਸਾਰੇ ਹੀ ਹੈ।
ਜੀ। ਹੂੰ ਹੂੰ
ਇਹਨਾਂ ਨੇ ਤਿੰਨ ਵਾਰੀ ਸਾਡੇ ਤੇ ਵਾਰ ਕੀਤਾ ਜੀ, ਤਿੰਨ ਵਾਰੀ ਪੁਲਿਸ ਨੂੰ ਕਹਿ ਗਏ ਆ, ਪੁਲਿਸ ਨੇ ਸਾਡਾ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਸਾਡਾ ਘਾਟਾ ਹੋ ਜਾਣਾ, ਸਾਡਾ ਬੰਦਾ ਚੱਲ ਜਾਣਾ, ਸਾਨੂੰ ਕੋਈ ਇੱਕ ਮਰ ਜਾਏਗਾ ਸਾਡੇ ਚੋਂ, ਨਹੀਂ ਸੁਣਵਾਈ ਕੀਤੀ ਪੁਲਿਸ ਨੇ ਵੀ ਸਾਡੀ।
ਜੀ।
ਪੁਲਿਸ ਦੀ ਸੁਣਵਾਈ ਦੀ ਲਾਪਰਵਾਹੀ, ਅੱਜ ਮੇਰਾ ਭਰਾ ਚਲਾ ਗਿਆ।
ਕੀ ਆ ਤੁਹਾਡੇ ਭਰਾ ਦਾ ਨਾਮ?
ਭਰਾ ਦਾ ਨਾਮ ਕੁਸ਼।
ਕਿੰਨੀ ਉਮਰ ਹੈ ਤੁਹਾਡੇ ਬ੍ਰਦਰ ਦੀ?
ਛੱਤੀ ਸਾਲ।
ਕੀ ਕੰਮ ਕਰਦੇ ਨੇ?
ਡਰਾਈਵਰੀ ਕਰਦਾ ਸੀ।
ਹੂੰ ਤੇ ਹੁਣ ਉਹਨਾਂ ਦੀ ਡੈਥ ਹੋ ਚੁੱਕੀ ਹੈ?
ਹੁਣ ਉਹਨਾਂ ਦੀ ਡੈਥ ਹੋ ਚੁੱਕੀ।
ਤੁਹਾਡੇ ਤੇ ਵੀ ਹਮਲਾ ਕੀਤਾ, ਖੂਨ ਨਾਲ ਤੁਸੀਂ ਵੀ ਲਥਵੇ।
ਮੇਰੇ ਤੇ ਵੀ ਹਮਲਾ ਕੀਤਾ, ਮੇਰੇ ਸਿਰ ਤੇ ਮਾਰਿਆ, ਉਂਗਲ ਤੇ ਮਾਰਿਆ, ਦਾਤ ਮਾਰੇ, ਛੁਰੀਆਂ ਮਾਰੀਆਂ।
ਹੂੰ ਕੀ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੀ ਹੈ ਭਾਜੀ?
ਭਾਜੀ, ਕੋਈ ਪੁਰਾਣੀ ਰੰਜਿਸ਼ ਨਹੀਂ ਹੈ। ਇਹ ਉਹਦੀ ਮਾਂ ਹੈਗੀ ਸੀਮਾ, ਉਹ ਚਲਾਉਂਦੀ ਹੈ ਧੰਦਾ, ਧੰਦਾ ਕਰਦੀ ਹੈ, ਨਾਲੇ ਸਮਾਨ ਲਗਾਉਂਦੇ, ਚਿੱਟੇ ਦਾ ਵਪਾਰ ਕਰਦੇ ਨੇ।
ਹੂੰ
ਆਹ ਸਾਡਾ ਕੋਈ ਲੈਣ ਦੇਣ ਨਹੀਂ। ਅਸੀਂ ਇਹਨਾਂ ਨੂੰ ਕਿਹਾ ਤੋਂ ਪਹਿਲੇ ਵੀ ਕਈ ਰਾਜੀਨਾਮੇ ਹੋਏ, ਉਹਦੇ ਵਿੱਚ ਵੀ ਅਸੀਂ ਕਹਿ ਚੁੱਕੇ ਹਾਂ।
ਹੂੰ
ਉਹਦਾ ਘਰ ਵਾਲਾ ਮਰ ਗਿਆ, ਉਹਦੀ ਬਿਮਾਰੀ ਕਰਕੇ ਮਰ ਗਿਆ, ਉਹਦਾ ਵੀ ਬਲੇਮ ਸਾਡੇ ਤੇ ਹੀ ਲਾਉਂਦੀ ਰਹੀ ਹੈ। ਉਹ ਜਨਾਨੀ ਬਹੁਤ ਹੀ ਕਰੈਕਟਰਲੈਸ ਲੇਡੀ ਹੈ, ਧੰਦਾ ਕਰਦੀ ਹੈ, ਆਪਣੀ ਕੁੜੀਆਂ ਦਾ ਵੀ ਕਿਰਾਇਆ ਆਪ ਵੀ ਕਰਦੀ ਹੈ, ਹਜੇ ਤੱਕ ਕਰਦੀ ਹੈ, ਤੇ ਉਹਨੇ ਮੇਰਾ ਭਰਾ ਮਾਰ ਦਿੱਤਾ ਹੈ।
ਹੂੰ ਕਿ ਪੁਲਿਸ ਪਹੁੰਚੀ ਹੈ ਹੁਣ ਮੌਕੇ ਤੇ?
ਪੁਲਿਸ ਹਲੇ ਪਹੁੰਚੀ ਨਹੀਂ।
ਪੁਲਿਸ ਅਜੇ ਮੌਕੇ ਤੇ ਨਹੀਂ ਪਹੁੰਚੀ, ਪੁਲਿਸ ਉਹਦੇ ਨਹੀਂ ਮੌਕੇ ਤੇ ਪਹੁੰਚੀ।
ਪੁਲਿਸ ਨੂੰ ਫੋਨ ਕਰੀ ਜਾ ਰਹੇ, ਕੋਈ ਵੀ ਨਹੀਂ ਪਹੁੰਚਿਆ। ਪੁਲਿਸ
ਹੂੰ।
ਪੁਲਿਸ ਦੇ ਸਾਹਮਣੇ ਉਹ ਗਾਲਾਂ ਕੱਢ ਰਹੀ, ਪੁਲਿਸ ਦੇ ਕੋਲ ਉਹਦੀ ਵੀਡੀਓ ਬਣੀ ਹੋਈ ਹੈ, ਪੁਲਿਸ ਤਾਂ ਨਹੀਂ ਕੁਝ ਕਰ ਪਾਈ।
ਹਸਪੀਟਲ ਨਹੀਂ ਮੌਕੇ ਤੇ ਪਹੁੰਚੀ।
ਤੇ ਜਨਾਨੀ ਹੈ, ਜਨਾਨੀ ਹੈ, ਜਨਾਨੀ ਹੈ, ਜਨਾਨੀ ਹੈ, ਤੇ ਉਹ ਸਾਡੇ ਗਲ ਆ ਕੇ ਪਏਗੀ ਜਾਂ ਕਿਸੇ ਦੇ ਘਰਾਂ ਵੜ ਕੇ ਇੱਟਾਂ ਮਰਵਾਏਗੀ?
ਅੱਛਾ ਜੀ। ਹੂੰ। ਹੂੰ।
ਇਹ ਕਾਨੂੰਨ ਹੈ ਸਾਡੇ ਪੰਜਾਬ ਦਾ?
ਤੁਸੀਂ ਹਸਪੀਟਲ ਵੀ ਲੈ ਕੇ ਗਏ, ਹਸਪੀਟਲ ਵਾਲਿਆਂ ਨੇ ਕੀ ਕਿਹਾ?
ਹਸਪੀਟਲ ਵਾਲਿਆਂ ਨੇ ਆਪਣੀ ਪੂਰੀ ਬੈਸਟ ਦਿੱਤਾ ਜੀ, ਬਟ ਉਹ ਪਹਿਲੇ ਹੀ ਸਾਫ਼ ਰੰਗ 'ਚ ਦੇ ਚੁੱਕਾ ਸੀਗਾ।
ਜੀ। ਜੀ।
ਪਰ ਆਪਾਂ ਫੇਰ ਵੀ ਆਪਣੀ ਆਸ ਨਹੀਂ ਛੱਡੀ ਹੈਗੀ ਕਿ ਆਪਾਂ ਆਪਣੇ ਬੈਸਟ ਕੀਤਾ ਕਿ ਉਹ ਮੇਰਾ ਸਗਾ ਭਰਾ ਆ, ਛੋਟਾ ਭਰਾ, ਜੋ ਕਿ ਅੱਜ ਨਹੀਂ ਰਿਹਾ।
ਜੀ।